Punjab da weather ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਆਪਾਂ ਇਸ ਚੈਨਲ ਤੇ ਮੌਸਮ ਵਿਭਾਗ ਵੱਲੋਂ ਆਈਆਂ ਮੌਸਮ ਦੀਆਂ ਖਬਰਾਂ ਦੇ ਬਾਰੇ ਜਿਹੜੀ ਹੈ ਗੱਲਬਾਤ ਕਰਿਆ ਕਰਾਂਗੇ। ਮੌਸਮ ਵਿਭਾਗ ਦੀ ਖਬਰਾਂ ਆਪਾਂ ਜਿਹੜੀਆਂ ਸਹੀ ਇਸ ਚੈਨਲ ਤੇ ਦਿਆ ਕਰਾਂਗੇ। ਤਾਂ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ, ਜੇਕਰ ਤੁਸੀਂ ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਦਿਨ ਦੀ ਜਿਹੜੀ ਅਪਡੇਟ ਆ ਉਹ ਤੁਹਾਨੂੰ ਇਸ ਤਰ੍ਹਾਂ ਮਿਲਦੀ ਰਹੇ। ਤਾਂ ਜਿਵੇਂ ਕਿ ਤੁਸੀਂ ਪੰਜਾਬ ਦੀਆਂ ਜਿਹੜੀਆਂ ਲਾਈਵ ਸੈਟਲਾਈਟ ਤਸਵੀਰਾਂ ਉਹ ਦੇਖ ਸਕਦੇ ਹੋ, ਮੌਸਮ ਕਲੀਅਰ ਦੇਖਣ ਨੂੰ ਮਿਲ ਰਿਹਾ ਆਪਾਂ ਨੂੰ ਸ਼ਾਮ ਦੇ ਵੇਲੇ। ਫਿਲਹਾਲ ਜਿਵੇਂ ਕਿ ਹੁਣ ਆਪਾਂ ਨੂੰ ਬੱਦਲਵਾਈ ਕੁਝ ਜ਼ਿਲ੍ਹਿਆਂ ਤੇ ਪੰਜਾਬ ਦੇ ਦੇਖਣ ਨੂੰ ਮਿਲ ਸਕਦੀ ਹੈ, ਖਾਸ ਕਰਕੇ ਹੇਠਲੇ ਜ਼ਿਲ੍ਹਿਆਂ ਤੇ। ਗੱਲ ਕਰੀਏ ਆਪਾਂ ਹਵਾਵਾਂ ਦੀ, ਜਿਹੜੀਆਂ ਹਵਾਵਾਂ ਨੇ ਉਹ ਆਪਾਂ ਨੂੰ ਦਸ ਦੀ ਸਪੀਡ ਤੋਂ ਲੈ ਕੇ ਸੋਲਾਂ ਦੀ ਸਪੀਡ ਤੱਕ ਜਾਂਦੀਆਂ ਦੇਖਣ ਨੂੰ ਮਿਲ ਰਹੀਆਂ ਨੇ। ਸ਼ਾਮ ਦੇ ਸਮੇਂ ਹਵਾਵਾਂ ਦੀ ਗਤੀ ਜਿਹੜੀ ਆ ਘੱਟ ਜਾਵੇਗੀ। ਜੇ ਗੱਲ ਕਰੀਏ ਪੰਜਾਬ ਦੇ ਮੌਸਮ ਦੇ ਵਿੱਚ ਮੀਂਹ ਦੀ ਗਤੀਵਿਧੀਆਂ ਕਦ ਦੇਖਣ ਨੂੰ ਮਿਲਣਗੀਆਂ ਆਪਾਂ ਨੂੰ ਇਸ ਮਹੀਨੇ ਵਿੱਚ, ਫਿਲਹਾਲ ਮੀਂਹ ਦੀ ਗਤੀਵਿਧੀਆਂ ਆਪਾਂ ਨੂੰ ਦੋ ਦਿਨ ਦੇਖਣ ਨੂੰ ਮਿਲ ਰਹੀ ਆ, ਚੌਦਾਂ ਤੇ ਪੰਦਰਾਂ ਮਾਰਚ ਨੂੰ। ਚਾਲੀ ਪਰਸੈਂਟ ਮੀਂਹ ਪੈਣ ਦੇ ਜਿਹੜੇ ਅਸਾਰ ਨੇ ਪੰਜਾਬ ਦੇ ਵਿੱਚ ਬਣੇ ਹੋਏ ਨੇ। ਜੇਕਰ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਹੋਵੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰਕੇ ਅੱਗੇ ਵੀ ਸ਼ੇਅਰ ਕਰ ਦਿਓ। ਧੰਨਵਾਦ ਜੀ।